ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਅਤੇ ਇੰਪੋਰਟੈਂਟ ਟੌਪਿਕ ਦੇ ਉੱਤੇ ਅੱਜ ਗੱਲਬਾਤ ਅੱਗੇ ਵਧਾਵਾਂਗੇ। ਮੈਡਮ ਵੀਨਾ ਗੋਇਲ ਸਾਡੇ ਨਾਲ ਉਚੇਚੇ ਤੌਰ ਤੇ ਮੌਜੂਦ ਰਹਿਣਗੇ, ਜਿਹੜੇ ਕਿ ਨੈਵੀਗੇਟਰਸ ਓਵਰਸੀਜ਼ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਅੱਜ ਟੌਪਿਕ ਬੜਾ ਮਹੱਤਵਪੂਰਨ ਹੈ। ਉਹ ਵਿਦਿਆਰਥੀ ਜਿਨ੍ਹਾਂ ਦੇ ਪ੍ਰੋਫਾਈਲ level 1 universities ਜਾਂ level 1 colleges ਨੂੰ ਸੂਟ ਨਹੀਂ ਕਰਦੇ, ਜਿਨ੍ਹਾਂ ਦੇ ਪ੍ਰੋਫਾਈਲ level 1 college ਤੇ university ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਨਹੀਂ ਹੈ, ਉਹ ਵਿਦਿਆਰਥੀ ਕੀ ਕਰਨ? ਤੇ ਜਿਹੜੇ ਵਿਦਿਆਰਥੀ 23 ਪਾਸ ਆਊਟ ਹੈ, ਉਹ ਇੱਕ ਇੰਡੀਅਨ ਪਾਥਵੇ ਦੇ ਜ਼ਰੀਏ ਵੀ australia ਪਹੁੰਚ ਸਕਦੇ ਨੇ। ਕੁਝ ਮਹੀਨੇ ਇੰਡੀਆ 'ਚ ਪੜ੍ਹਨਾ ਹੈ, ਐਡਮਿਸ਼ਨ australia ਦੀ ਉਸੇ university ਦੇ ਵਿੱਚ ਤੁਹਾਨੂੰ ਮਿਲਣੀ ਹੈ ਔਰ australia ਦੀ ਉਹੀ university ਤੁਹਾਨੂੰ ਇੰਡੀਆ 'ਚ ਪੜ੍ਹਾਏਗੀ। ਕੁਝ ਮਹੀਨਿਆਂ ਬਾਅਦ ਤੁਸੀਂ australia ਜਾ ਕੇ ਪੜ੍ਹੋਗੇ। ਇਹ ਪੂਰਾ ਪ੍ਰੋਸੈਸ ਸਾਡੇ ਨਾਲ ਸ਼ੇਅਰ ਕਰਨਗੇ ਮੈਮ ਵੀਨਾ ਗੋਇਲ। ਵੀਨਾ ਗੋਇਲ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਔਰ ਮੈਂ ਚਾਹੂੰਗਾ ਕਿ ਇਸ ਟੌਪਿਕ ਨੂੰ ਬਹੁਤ ਚੰਗੀ ਤਰ੍ਹਾਂ ਤੁਸੀਂ ਐਕਸਪਲੇਨ ਕਰੋ ਤਾਂ ਕਿ ਇੱਕ ਇੱਕ ਪੁਆਇੰਟ ਵਿਦਿਆਰਥੀ ਸਮਝ ਜਾਣ।
ਕਿ ਜਿਹੜੇ ਸਟੂਡੈਂਟਸ ਇੰਡੀਆ ਦੇ ਵਿੱਚ ਹੈ, australia ਜਾਣਾ ਚਾਹ ਰਹੇ ਆ, ਥੋੜਾ ਜਿਹਾ australia ਗੈਪ ਦੇ ਇਸ਼ੂ ਨਾਲ ਜਾਂ ਕੋਈ ਵੀ ਪ੍ਰੋਬਲਮ ਹੋਏ ਤੇ ਫਿਰ ਐਡਮਿਸ਼ਨ ਨਹੀਂ ਹੁੰਦਾ, ਉਹ ਸਟੂਡੈਂਟਸ ਕੀ ਕਰਨ? ਕਿਉਂਕਿ 23 ਪਾਸ ਆਊਟ ਬੱਚਾ ਜੇ ਹੁਣ ਅਪਲਾਈ ਕਰਦਾ, ਜੁਲਾਈ ਵਾਸਤੇ ਅਪਲਾਈ ਹੋਏਗਾ। ਬਾਈ ਚਾਂਸ ਉਹ ਕਿਸੇ ਵਜ੍ਹਾ ਨਾਲ ਜੁਲਾਈ ਦਾ ਵੀ ਨਹੀਂ ਮਿਸ ਹੋ ਜਾਂਦਾ ਤੇ ਉਹਦੇ ਕੋਲ ਕੋਈ ਆਪਸ਼ਨ ਨਹੀਂ ਹੈ। ਉਹਦੇ ਵਾਸਤੇ ਸਾਡੇ ਕੋਲ ਜਿਹੜਾ ਹੈ ਪਾਥਵੇ ਪ੍ਰੋਗਰਾਮ ਹੈ। ਜਾਂ ਤੇ ਸਟੂਡੈਂਟ ਸਿੰਗਾਪੁਰ ਚਲਾ ਜਾਏ, ਸਿੰਗਾਪੁਰ 1 ਇਅਰ ਪੜ੍ਹ ਕੇ ਸੈਕੰਡ ਈਅਰ ਉਹ australia ਚਲਿਆ ਜਾਏਗਾ, ਜਾਂ ਇੰਡੀਆ ਦੇ ਵਿੱਚ ਜਿਹੜੇ ਸਟੱਡੀ ਕਰ ਸਕਦਾ। ਉਹਦੇ ਫਾਇਦੇ ਮੈਂ ਤੁਹਾਨੂੰ ਦੱਸਦੀ ਹਾਂ, ਇੰਨੇ ਕੁ ਫਾਇਦੇ ਹੈ, there are so many advantages. Student ਜਿਹੜਾ ਹੈ ਇੱਥੋਂ ਆਨਲਾਈਨ ਸਟੱਡੀ ਕਰੇਗਾ, 1 ਇਅਰ ਦਾ ਪ੍ਰੋਗਰਾਮ 6 ਮੰਥ ਵਿੱਚ ਕੰਪਲੀਟ ਕਰੇਗਾ। ਇਹ ਨਹੀਂ ਕਿ ਉਸ ਤੇ ਬੜਾ ਪ੍ਰੈਸ਼ਰ ਪੜ ਰਿਹਾ, ਉਸ ਤੇ ਕੋਈ ਪ੍ਰੈਸ਼ਰ ਨਹੀਂ ਪੈ ਰਿਹਾ। ਉਹ ਜਸਟ ਮਤਲਬ ਇੱਕ ਸਮਝ ਲਓ ਕਿ ਆਨਲਾਈਨ ਸਟੱਡੀਜ਼ ਹੈ, ਅਸਾਈਨਮੈਂਟਸ ਜਮ੍ਹਾਂ ਕਰਨੀ ਹੈ। ਇਨ ਦਾ ਮੀਨ ਟਾਈਮ ਉਹ ਆਪਣੀ ਆਇਲਟਸ ਵੀ ਕਰ ਸਕਦਾ, ਆਪਣੇ ਜਿਹੜੇ ਫਾਈਨੈਂਸ਼ੀਅਲ documents ਵੀ ਤਿਆਰ ਕਰ ਸਕਦਾ ਤੇ ਉਹਦਾ ਜਿਹੜਾ ਗੈਪ ਕਾਊਂਟ ਨਹੀਂ ਹੋਏਗਾ। 11th March ਉਸ ਬੈਚ ਦੀ ਜਿਹੜੀ ਹੈ ਸਟਾਰਟਿੰਗ ਡੇਟ ਹੈ। ਉਹਦੇ ਬਾਅਦ ਜੇ ਮਿਸ ਹੋ ਗਿਆ, ਫਿਰ ਉਹਦੇ ਕੋਲ ਸਮਾਂ ਨਹੀਂ ਹੈ, ਫਿਰ ਉਹ ਇੱਥੇ ਅਪਲਾਈ ਨਹੀਂ ਕਰ ਸਕਦਾ। ਹੁਣ ਜਿਹੜੇ ਵੀ ਸਟੂਡੈਂਟਸ ਹੈ ਜਿਹੜੇ ਕਿਸੇ ਵੀ ਵਜ੍ਹਾ ਨਾਲ 23 ਪਾਸ ਆਊਟ ਮਿਸ ਕਰ ਰਹੇ ਹੈ, ਉਹਨਾਂ ਦੇ ਵਾਸਤੇ ਇਹ ਜਿਨ੍ਹਾਂ ਨੇ ਹਜੇ ਆਇਲਟਸ ਨਹੀਂ ਕੀਤਾ ਜਾਂ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਸੀ, ਉਹ ਸਾਰੇ, ਕਿਉਂਕਿ ਇੱਕ ਤੇ ਉਹ ਤੁਹਾਡਾ ਗੈਪ ਈਅਰ ਕਾਊਂਟ ਨਹੀਂ ਹੋਏਗਾ, ਦੂਜਾ 1 ਈਅਰ ਦੀ ਜਿਹੜੀ ਸਟੱਡੀ ਉਹ 6 ਮੰਥ ਚ ਕੰਪਲੀਟ ਕਰ ਰਹੇ ਹੋ, ਉੱਥੇ ਸਿੱਧਾ ਸੈਕੰਡ ਈਅਰ ਚ ਜਾਓਗੇ ਤੇ 6 ਮਹੀਨੇ ਦੀ ਫੀਸ ਬਚ ਗਈ ਔਰ ਤੁਹਾਡੇ ਲਿਵਿੰਗ ਐਕਸਪੈਂਸਸ 1 ਈਅਰ ਦੇ ਬਚ ਗਏ।
ਉਹ ਇਹ ਹੁਣ ਇਨ ਦਾ ਮੀਨ ਟਾਈਮ ਤੁਸੀਂ ਆਪਣੀ ਆਇਲਸ, ਜਿਹਦੇ ਵਾਸਤੇ ਕਿ ਜੋ ਕਿ ਨੈਵੀਗੇਟਰ ਤਿਆਰ ਕਰਾਉਂਦਾ, ਤੁਹਾਨੂੰ ਕੋਈ ਚਾਰਜਿਸ ਨਹੀਂ ਲਿੱਤੇ ਜਾਂਦੇ ਆ ਤੁਹਾਡੇ ਤੋਂ। ਤੁਹਾਡੇ ਪੂਰੀ ਫਾਈਲਿੰਗ ਪ੍ਰੋਸੈਸ ਦਾ ਅਸੀਂ ਗਾਈਡ ਕਰਾਂਗੇ, GTE documents ਦੇ ਤੁਹਾਨੂੰ ਗਾਈਡ ਕਰਾਂਗੇ। ਔਰ ਫਿਰ ਵੀ ਤੁਹਾਡੇ ਦਿਮਾਗ 'ਚ ਹੈ, ਅਸੀਂ ਫੀਸ ਦਿੱਤੀ 6 ਮਹੀਨੇ ਦੀ ਜਾਂ ਸਾਲ ਦੀ ਜਿਹੜੀ ਵੀ ਹੈ, ਇੰਡੀਆ ਦੇ ਵਿੱਚ ਉਹ ਫੀਸ ਬਹੁਤ ਘੱਟ ਹੋ ਜਾਂਦੀ ਹੈ। ਜਿਹੜੀ ਫੀਸ ਉੱਥੇ ਜਾ ਕੇ ਤੁਸੀਂ ਕੋਈ 30,000 ਡਾਲਰ ਦੇਣੀ ਹੈ, ਉਹ ਤੁਹਾਨੂੰ ਕੱਲ੍ਹ ਹੀ 6 ਲੱਖ, 6.5 ਲੱਖ 'ਚ ਤੁਹਾਨੂੰ ਟੋਟਲ ਕੋਰਸ ਦੀ ਫੀਸ ਪੈਂਦੀ ਹੈ। ਔਰ ਜਦ ਤੁਹਾਡਾ visa ਨਹੀਂ ਲੱਗਦਾ, ਕਿਉਂਕਿ ਇਹਦੇ ਵਿੱਚ visa ਚਾਂਸਸ 100% ਹੁੰਦੇ ਆ, ਨਹੀਂ ਲੱਗਦਾ ਤੇ ਫੀ ਰਿਫੰਡ ਹੈ। ਜਸਟ ਤੁਹਾਡਾ ਕੋਈ GST ਵਗੈਰਾ ਥੋੜ੍ਹਾ ਬਹੁਤ ਕੱਟ ਕੇ 5-6%, ਮੈਂ ਕਿਹਾ 25-30 ਹਜ਼ਾਰ ਰੁਪਇਆ ਸਾਰਾ ਬਣਦਾ। ਤੇ ਉਹਦੇ ਬਾਅਦ ਉਹ ਟੋਟਲ ਫੀ ਰਿਫੰਡ, ਮਤਲਬ ਕਿਸੇ ਨੇ ਤੁਹਾਨੂੰ 6 ਮਹੀਨੇ ਪੜ੍ਹਾਇਆ, 6 ਮਹੀਨੇ ਸਾਰੀ ਤਿਆਰੀ ਕਰਾਈ ਹੈ ਔਰ ਉਹਦੇ ਬਾਅਦ ਫੀ ਰਿਫੰਡ ਕਰ ਰਹੇ, that means visa ਆਉਣ ਦੀ 100% ਸੰਭਾਵਨਾ ਹੈ। ਤਾਂ ਹੀ ਉਹ ਫਾਈਲ ਫੜੀ ਜਾਂਦੀ ਹੈ, ਤਾਂ ਹੀ ਉਸ ਬੱਚੇ 'ਤੇ ਟਾਈਮ ਇਨਵੈਸਟ ਕੀਤਾ ਜਾਂਦਾ ਹੈ ਔਰ ਤਾਂ ਹੀ ਉਸ ਦੇ ਉੱਪਰ ਸਾਰਾ ਜਿਹੜਾ ਆਪਣਾ ਪੂਰਾ ਟਾਈਮ ਲਾਇਆ ਜਾਂਦਾ, ਉਸ ਬੱਚੇ 'ਤੇ ਇਨਵੈਸਟ ਕੀਤਾ ਜਾਂਦਾ ਹੈ, ਕਿਉਂਕਿ ਇਸ ਬੱਚੇ ਦਾ ਇਹ ਕੰਮ ਹੋ ਜਾਣਾ ਹੈ। ਉਸੇ ਹਿਸਾਬ ਨਾਲ ਇਹ ਸਾਰਾ ਚੱਲਦਾ ਕਿ ਜਦ ਸਟੂਡੈਂਟ ਇੱਥੋਂ ਆਨਲਾਈਨ ਸਟੱਡੀ ਲੈ ਰਿਹਾ, ਅਸਾਈਨਮੈਂਟਸ, ਉਹੀ ਪ੍ਰੋਫੈਸਰਸ, ਉਹੀ ਟੀਚਰਸ ਹੋਣਗੇ ਜਿਹੜੇ australia ਜਾ ਕੇ ਉਹਨੂੰ ਪੜ੍ਹਾਉਣਗੇ ਤੇ ਉਹ ਸੇਮ ਹੀ ਕਰਿਕੂਲਮ ਇੱਥੇ ਆਨਲਾਈਨ ਕਰ ਰਿਹਾ।
ਓਕੇ।
That means ਉਹਨੂੰ ਉੱਥੇ ਦੇ ਪੜ੍ਹਨ ਦਾ ਇੱਕ ਤਜਰਬਾ, ਜਿਹੜਾ australia 'ਚ ਪੜ੍ਹਨਾ, ਉਹ ਇੱਥੇ ਹੀ ਹੋ ਜਾਏਗਾ ਇੰਡੀਆ 'ਚ ਬੈਠ ਕੇ। ਇੱਕ ਤੇ ਉਹ ਪੇਰੈਂਟਸ ਕੋਲ ਹੈ ਫਸਟ ਈਅਰ, ਉੱਥੇ ਦੀ ਪੜ੍ਹਾਈ ਦਾ ਜਿਹੜਾ ਇੱਕ ਜਾਂਦੇ ਸਾਰ ਸਟਰਗਲ ਕਰਨਾ university ਦੀ, ਉਹ ਇੱਥੇ ਆਨਲਾਈਨ ਕਰ ਰਿਹਾ ਔਰ ਅੱਧੇ ਤੋਂ ਵੀ ਘੱਟ ਫੀਸ 'ਚ ਕਰ ਰਿਹਾ, ਟਾਈਮ ਆਪਣਾ ਸਮਾਂ ਸੇਵ ਕਰ ਰਿਹਾ। ਤੇ ਇਸ ਕਰਕੇ ਜਦ ਉੱਥੇ ਜਾਏਗਾ ਤੇ ਪੜ੍ਹਾਈ ਤੇ ਉਹਨੂੰ ਪਤਾ ਹੀ ਕਿੱਦਾਂ ਹੋਣੀ ਹੈ, ਫਿਰ ਤਾਂ ਜਸਟ ਉੱਥੇ ਐਡਜਸਟ ਹੋਣ ਵਾਲੀ ਗੱਲ ਹੋ ਜਾਏਗੀ। ਖਾਲੀ ਉਸ ਟਾਈਮ ਜਿਹੜਾ ਧਿਆਨ ਰੱਖਣਾ ਕਿ ਆਪਣੇ ਆਇਲਟਸ ਦੇ ਉੱਪਰ ਪੂਰਾ ਧਿਆਨ ਦਿਓ ਤੇ ਜਿਹੜੇ ਪੇਰੈਂਟਸ ਆ, ਉਹਨਾਂ ਨੇ ਆਪਣੇ GTE ਦੇ documents, ਜਿਹੜੇ ਫਾਈਨੈਂਸ਼ੀਅਲ ਔਰ ਇਨਕਮ ਟੈਕਸ ਰਿਟਰਨ ਆ, ਸਾਰੀ ਜਿਹੜੀ ਮੈਨੇਜ ਕਰਨੀ ਆ, ਬਣਾਉਣੀ ਆ ਉਹਨਾਂ ਨੇ, ਤੇ ਮਤਲਬ ਜੋ ਵੀ ਫੰਡਸ ਰਿਕੁਆਇਰਮੈਂਟ ਹੈ, ਪੇਰੈਂਟਸ ਨੂੰ ਪਤਾ ਨਹੀਂ ਹੁੰਦਾ। ਇਸੇ ਕਰਕੇ ਜਿਹੜੇ ਕਿਉਂਕਿ 22 ਦਾ ਸਟੂਡੈਂਟ ਅਸੀਂ ਨਹੀਂ ਲਵਾਂਗੇ ਇਸ ਪਾਥਵੇ ਪ੍ਰੋਗਰਾਮ 'ਚ, ਖਾਲੀ 23 ਦਾ ਸਟੂਡੈਂਟ ਲਵਾਂਗੇ। ਔਰ ਬਹੁਤ ਸਾਰੀ ਯੂਨੀਵਰਸਿਟੀਆਂ ਜਿਹੜੀ ਇਹ ਕਰਾ ਰਹੀਆਂ, ਮੈਲਬਨ ਦੀ ਲਾਟਰੋਬ university ਹੋ ਗਈ, ਪਰਥ ਦੀ ਐਡਿਥ ਕਵਨ university ਹੋ ਗਈ, ਬ੍ਰਿਸਬੇਨ ਦੀ ਗ੍ਰਿਫਿਥ university ਹੋ ਗਈ।
ਜੀ।
ਇੱਦਾਂ ਬਹੁਤ ਸਾਰੀ ਯੂਨੀਵਰਸਿਟੀਆਂ ਹੈ ਜਿਨ੍ਹਾਂ ਦਾ ਇਹ ਪਾਥਵੇ ਪ੍ਰੋਗਰਾਮ ਹੈ ਔਰ ਸਾਰੀ ਬਹੁਤ ਅੱਛੀ ਯੂਨੀਵਰਸਿਟੀਆਂ ਜਿਹਦੇ ਵਿੱਚ ਸਟੂਡੈਂਟ ਜਾ ਸਕਦਾ। ਤੁਸੀਂ ਇਹ ਦੇਖੋ ਕਿ ਇਸ ਪ੍ਰੋਗਰਾਮ ਦੇ ਨਾਲ ਸਟੂਡੈਂਟ ਨੂੰ ਆਪ ਕੌਨਫੀਡੈਂਸ ਬਣ ਰਿਹਾ ਹੈ ਕਿ ਉਹੋ ਜਿਹਾ ਪ੍ਰੋਗਰਾਮ ਜਿਹੜਾ ਕਿ ਮੈਂ ਇੱਥੇ ਪੜ੍ਹ ਰਿਹਾ ਔਰ 1% ਮੇਰਾ visa ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਗੈਪ ਕਾਊਂਟ ਨਹੀਂ ਹੋਇਆ।
ਹਾਂਜੀ।
ਤੁਸੀਂ ਸੇਮ university ਦਾ ਪ੍ਰੋਗਰਾਮ ਫਸਟ ਈਅਰ ਇੱਥੇ ਕੰਪਲੀਟ ਕਰਤਾ ਤੇ visa ਆਫੀਸਰ ਨੂੰ ਵੀ ਪਤਾ ਸੇਮ university ਇੱਥੇ ਪੜ੍ਹਾ ਰਹੀ ਹੈ, ਸੇਮ university ਉੱਥੇ ਹੈ। ਤੇ ਬੱਚਾ ਜਿਹੜਾ genuine ਇੰਟੈਂਸ਼ਨ ਹੁੰਦਾ ਜਿਹੜਾ ਪੜ੍ਹਨ ਦਾ, ਉਹ ਇਹਦੇ ਵਿੱਚ ਪਹਿਲੇ ਹੀ ਸਟੂਡੈਂਟ ਨੇ ਪ੍ਰੂਵ ਕਰਤਾ ਕਿ ਮੇਰਾ ਇੰਟੈਂਸ਼ਨ ਠੀਕ ਹੈ।
ਹੁਣ ਰਿਸਕ ਕੌਣ ਲੈ ਰਿਹਾ? ਰਿਸਕ university ਲੈ ਰਹੀ ਹੈ, ਜਿਹੜਾ ਤੁਹਾਡਾ ਪੈਸਾ ਵਾਪਸ ਕਰ ਰਹੀ ਹੈ। 1% ਨਹੀਂ ਹੁੰਦਾ ਤੇ ਤੁਹਾਨੂੰ ਪੈਸਾ ਸਾਰਾ ਵਾਪਸ ਮਿਲ ਰਿਹਾ। ਇਸ ਤੋਂ ਵੱਡੀ ਗਾਰੰਟੀ ਤੁਹਾਨੂੰ ਕੋਈ ਵੀ ਨਹੀਂ।
ਜੀ, ਬਹੁਤ ਬਹੁਤ ਧੰਨਵਾਦ। ਸੋ ਵੱਖ-ਵੱਖ ਪੁਆਇੰਟਸ ਨੇ ਜਿਹੜੇ ਸਟੂਡੈਂਟਸ ਨਾਲ ਜੁੜੇ ਹੋਏ, ਇੰਡੀਅਨ ਪਾਥਵੇ ਨਾਲ ਜੁੜੇ ਹੋਏ, ਫੀਸ ਨਾਲ ਜੁੜੇ ਹੋਏ, ਐਡਮਿਸ਼ਨ ਦੇ ਪ੍ਰੋਸੈਸ ਨਾਲ ਜੁੜੇ ਹੋਏ, GTE ਨਾਲ ਜੁੜੇ ਹੋਏ, ਉਹ ਸਾਰੇ ਜਿਹੜੇ ਫੈਕਟਸ ਨੇ, ਪੁਆਇੰਟਸ ਨੇ, ਸਾਡੇ ਨਾਲ ਕਲੀਅਰ ਕੀਤੇ ਨੇ ਮੈਮ ਵੀਨਾ ਗੋਇਲ ਨੇ। ਸਟੂਡੈਂਟਸ ਨੂੰ ਕੋਈ ਵੀ ਕਨਫਿਊਜ਼ਨ ਹੈ ਤੇ ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ ਮੈਮ ਵੀਨਾ ਗੋਇਲ ਦੇ ਨਾਲ। ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਚੋਂ ਫਾਈਲ ਮੂਵ ਕਰ ਸਕਦੇ ਹੋ ਮੈਡਮ ਵੀਨਾ ਗੋਇਲ ਜਾਂ ਉਹਨਾਂ ਦੀ ਟੀਮ ਨਾਲ ਸੰਪਰਕ ਕਰਕੇ। ਚੰਡੀਗੜ੍ਹ ਦੇ ਵਿੱਚ ਮੈਮ ਵੀਨਾ ਗੋਇਲ ਦਾ ਆਫਿਸ ਹੈ। Thank you so much.
Thank you.